ਹੈਲੋ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਆ ਸਾਰਿਆਂ ਦਾ? ਠੀਕ ਠਾਕ ਜੀ? ਹੋਰ ਕੀ ਹਾਲ ਚਾਲ ਸਾਰਿਆਂ ਦਾ ਜੀ? ਠੀਕ ਠਾਕ। ਬਸ ਜੀ, ਪੱਠੇ ਲੈ ਕੇ ਚੱਲੇ ਸੀ ਘਰ ਨੂੰ। ਤੇ ਆਹ ਦੇਖੋ ਜੀ, ਆਪਣਾ ਗੁਰੀ ਭਰਾ ਅਮਰੀਕਾ ਪਹੁੰਚ ਗਿਆ ਤੇ ਟਰਾਲੇ ਤੇ ਕੱਢ ਲਿਆ ਟਰਾਲਾ ਆਪਦਾ ਤਿੰਨਾਂ ਮਹੀਨਿਆਂ ਬਾਅਦ ਜਾ ਕੇ। ਉਹਦਾ ਕਲਿੱਪ ਮੈਂ ਵਿੱਚ ਲਾਉਣਾ, ਤੁਸੀਂ ਦੇਖਿਓ ਵੀਡੀਓ ਦੇ। ਤਿੰਨਾਂ ਮਹੀਨਿਆਂ ਬਾਅਦ ਜਾ ਕੇ ਅੱਜ ਟਰਾਲਾ ਕੱਢਿਆ ਉਹਨੇ ਤੇ ਉਹਦੀ ਕਲਿੱਪ ਮੈਂ ਵਿੱਚ ਲਾਉਣਾ, ਤੁਸੀਂ ਦੇਖੋ। ਫਿਰ ਆਪਾਂ ਕਰਦੇ ਆ ਗੱਲਬਾਤ ਜੀ। ਦੇਖਿਓ ਜੀ ਸਾਰੇ ਜਾਣੇ ਜ਼ਰੂਰ।
ਸਤਿ ਸ੍ਰੀ ਅਕਾਲ ਜੀ। ਅੱਜ ਤਿੰਨਾਂ ਮਹੀਨੇ ਬਾਅਦ ਟਰੱਕ ਸਟਾਰਟ ਕੀਤਾ ਜੀ, ਤੇ ਰੀਫਰ ਸਟਾਰਟ ਨਹੀਂ ਹੋਇਆ ਤੇ ਕਰਦੇ ਆ ਇਹਦਾ ਵੀ ਕੰਮ ਲਾ ਕੇ ਉਹ ਜੰਪਰਾਂ ਕਰਦੇ ਆ ਸਟਾਰਟ ਇਹਨੂੰ। ਹੋਰ ਠੀਕ ਠਾਕ ਜੀ ਸਾਰੇ?
ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਆ ਜੀ? ਲਓ ਜੀ, ਆ ਗਿਆ ਬਾਬਾ। ਬਾਬਾ ਕਿਵੇਂ ਆ?
ਠੀਕ ਠਾਕ ਆ ਜੀ, ਬਹੁਤ ਵਧੀਆ।
ਕਿਵੇਂ ਰਿਹਾ ਸੀਜ਼ਨ?
ਹੈਂ, ਚੜ੍ਹਦੀ ਕਲਾ ਚ।
ਲਓ ਜੀ ਮਿੱਤਰੋ, ਕੱਢ ਲਈ ਮਸ਼ੀਨ ਆਪਾਂ। ਹੁਣ ਮਾੜਾ ਜਿਹਾ ਘੱਟੇ ਘੁੱਟਿਆਂ ਲਿਬੜੀ ਆ, ਧੋਵਾਂਗੇ, ਧੋ ਕੇ ਫਿਰ ਕੱਲ ਨੂੰ ਚਾਲੂ ਕਰ ਦੇਣੀ ਆ। ਐਸ ਐਮ ਐਸ ਲੱਗਿਆ ਹੋਇਆ ਸੀ, ਮਗਰੋਂ ਲਾਇਆ ਵਾ ਅੱਜ। ਮਿੱਟੀ ਘੱਟਾ ਜਿਹਾ ਬਹੁਤ ਚੰਬੜਿਆ ਹੋਇਆ ਜੀ ਉੱਤੇ। ਵਿਸ਼ਾਲ ਚਾਰ ਸੌ ਪੈਂਤੀ ਕਰਦੇ ਆ ਜੀ ਇਹਦੀ ਤਿਆਰੀ ਹੁਣ, ਤੇ ਫਿਰ ਧੋ ਕੇ ਪਾਣੀ ਪੂਣੀ ਮਾਰ ਕੇ ਚੰਗੀ ਤਰ੍ਹਾਂ ਐਨ ਚਮਕਾ ਕੇ ਫਿਰ ਡੀਜ਼ਲ ਡੂਜ਼ਲ ਭਰਾਂਗੇ ਇਹਦੇ 'ਚ। ਡੀਜ਼ਲ ਭਰ ਕੇ ਡੀਜ਼ਲ ਭਰ ਕੇ ਤੇ ਫਿਰ ਇਹਨੂੰ ਕਰਦੇ ਆ ਰੈਡੀ ਕੱਲ ਨੂੰ ਜੀ। ਕੱਲ ਨੂੰ ਛੱਡਾਂਗੇ ਆਪਾਂ, ਚਲਾਵਾਂਗੇ ਵਿਸ਼ਾਲ ਚਾਰ ਸੌ ਪੈਂਤੀ। ਚਲੋ ਧੋ ਲਈਏ ਜੀ, ਫਿਰ ਮਿਲਦੇ ਆ। ਹਾਂਜੀ ਮਿੱਤਰੋ, ਧੋ ਕੇ ਪਾਤਾ ਗੇੜਾ ਆਪਾਂ ਮਸ਼ੀਨ ਨੂੰ ਜੀ। ਮਸ਼ੀਨ ਨੂੰ ਗੇੜਾ ਪਾਤਾ ਕਿ ਨਾ ਬਾਬਾ ਤੇਲ ਤੂਲ ਮਾਰਿਆ ਵਾ ਚੈਨਾਂ ਚੂਨਾਂ ਨੂੰ ਤੇ ਉਹ ਆਪਣੇ ਐਲੀਵੇਟਰ ਵਾਲੀ ਤੇ ਕਣ ਦਾਣੇ ਵਾਲੀ ਚੈਨ ਨੂੰ। ਕਰਤੀ ਰਾਣੀ ਤਿਆਰ, ਸਵੇਰੇ ਜਾਵਾਂਗੇ ਵੱਢਣ ਆਪਾਂ ਹੁਣ। ਦੇਖ ਲਓ ਬਾਜ ਬੂਜ ਕਿਤੋਂ ਕਿਤੋਂ ਆਵਾਜ਼ ਨਹੀਂ ਆਉਂਦੀ ਕਿਤੋਂ ਵੀ, ਐਨ ਸੁਥਰੀ ਇੱਕ ਨੰਬਰ ਪੂਰੀ ਖੜੀ ਆ ਰਾਣੀ ਸੁੰਦਰਾ। ਇਹ ਆ ਰਾਣੀ ਸੁੰਦਰਾ ਜੀ ਸਾਡੀ ਵਿਸ਼ਾਲ ਚਾਰ ਸੌ ਪੈਂਤੀ। ਚਮਕਦੀ ਆ ਨਾ, ਅੱਗੇ ਦੇਖੋ ਕਿਹੋ ਜਿਹੀ ਲੱਗਦੀ ਸੀ, ਹੁਣ ਕਿਹੋ ਜਿਹੀ ਲੱਗ ਰਹੀ ਆ।
ਕਰਤੀ ਰਾਣੀ ਤਿਆਰ, ਸਵੇਰੇ ਚਲਾਵਾਂਗੇ ਜੀ। ਹੁਣ ਬਸ ਇੱਕ ਤੇ ਤੇਲ ਵਾਲੀ ਬਦਲਣ ਵਾਲੀ ਆ ਬਸ। ਆਹ ਬਾਈ ਧੱਕਾ ਕਰਕੇ ਗਾਇਬ ਨਹੀਂ ਗਿਆ ਜੀ। ਆਹ ਇੰਜਣ ਉੱਤੇ ਜੀ ਇਹਦਾ ਤੂੜੀ ਵਾਲਾ। ਹਾਂਜੀ ਮਿੱਤਰੋ, ਕਟਰ ਦਾ ਵੀ ਹੋ ਗਿਆ ਜੀ ਸਾਰਾ ਕੁਝ। ਗਲੀਸ ਗਲੂਸ ਮਾਰਤਾ ਕਟਰ ਨੂੰ, ਗਲੀਸ ਮਾਰ ਕੇ ਰੈਡੀ ਆ, ਸਵੇਰੇ ਚਲਾਵਾਂਗੇ ਸਾਢੇ ਨੌ ਦਸ ਵਜੇ। ਸਾਰਾ ਕੁਛ ਓਕੇ ਕਰਕੇ ਖੜਾਤਾ, ਗਲੀਸ ਗਲੂਸ ਐਨ ਰੈਡੀ ਕਰਕੇ। ਤੇ ਹੁਣ ਸਵੇਰੇ ਚਲਾਵਾਂਗੇ ਜੀ ਨੌ ਕੁ ਵਜੇ, ਨੌ ਦਸ ਵੱਜ ਹੀ ਜਾਣੇ ਆ। ਉਹ ਖੜਾ ਆਪਣਾ ਮੱਕੀ ਵਾਲਾ ਜੀ, ਮੱਕੀ ਵਾਲਾ ਕਟਰ ਵੀ ਆਪਣੇ ਕੋਲ ਹੈ ਜੀ। ਸਾਰਾ ਸੈੱਟ ਹੀ ਲਿਆ ਸੀਗਾ ਆਪਾਂ ਮੱਕੀ ਵਾਲਾ ਕਟਰ, ਫੋਰ ਬਾਈ ਫੋਰ ਤੇ ਐਸ ਐਮ ਐਸ, ਸਾਰਾ ਕੰਪਲੀਟ ਸੈੱਟ ਹੀ ਲਿਆ ਸੀਗਾ ਜੀ ਵਿਸ਼ਾਲ ਦਾ ਆਪਾਂ। ਇੱਥੇ ਖੜੇ ਹੁੰਦਾ ਕਟਰ, ਇੱਥੇ ਖੜਾ ਹੀ ਦੂਜਾ ਵੀ ਜੀ। ਬਸ ਹੁਣ ਆਪਾਂ ਸਾਰਾ ਕੰਮ ਨਿਬੇੜਤਾ ਜੀ, ਚਾਬੀਆਂ ਚੂਬੀਆਂ ਸਾਂਭਤੀਆਂ ਤੇ ਸਾਰਾ ਕੁਝ ਡਨ ਆ। ਛੋਟੂ ਕਿਵੇਂ ਆ? ਵਧੀਆ ਹੈ। ਉਹ ਖੜਾ ਜੀ ਤੂੜੀ ਵਾਲੀ ਰੀਪਰ ਆਪਣਾ। ਤੂੜੀ ਕੀ ਆਪਾਂ ਆਪਦੀ ਆਪਦੀ ਬਣਾਉਣੀ ਹੈ ਜੀ, ਕੀ ਨਹੀਂ ਚਲਾਉਣੀ ਕਿਰਾਏ ਤੇ। ਬਸ ਮਾੜੀ ਜਿਹੀ ਗਲੀਸ ਮਾਰ ਕੇ ਆਪਣੇ ਸੋਲਾਂ ਸਤਾਰਾਂ ਕਿੱਲੇ ਆ, ਬਾਕੀ ਆਲੂ ਸੀਗੇ ਸਾਰੇ, ਆਪਦੀ ਆਪਦੀ ਬਸ ਬਣਾ ਕੇ ਅੰਦਰ ਕਰ ਦੇਣੀ ਆ। ਆਹ ਦੋ ਟਰਾਲੀਆਂ ਖੜੀਆਂ ਵਾ, ਇੱਕ ਟਰਾਲੀ ਆਪਣੀ ਉਹ ਖੜੀ ਆ, ਉਹਨੂੰ ਜਾਲੀ ਲਾਉਣੀ ਨਹੀਂ। ਆਹ ਆਪਣੀ ਵੱਡੀ ਟਰਾਲੀ ਆ, ਆਹ ਦੋ ਟਰਾਲੀਆਂ ਨਾਲ ਆਪਣਾ ਸਰ ਜਾਣਾ ਵਾ। ਜਾਲੀ ਲਾਈ ਉਹਦੀ ਲਾਉਣੀ ਨਹੀਂ ਐਤਕੀ ਜੀ, ਜੇ ਜਾਲੀ ਲਾ ਲਈ ਤਾਂ ਲੋਕਾਂ ਨੇ ਨਹੀਂ ਮੰਗਣਾ ਜੀ, ਫੜਨਾ ਜੀ, ਉਹਦਾ ਕਰਕੇ ਫਿਰ ਆਪਾਂ ਲਾਉਣੀ ਨਹੀਂ। ਬਾਕੀ ਕਰਤਾ ਕਿਵੇਂ ਬਾਬਾ, ਕਰਤਾ ਰੈਡੀ?
ਹਾਂਜੀ ਹਾਂਜੀ, ਓਕੇ ਆ।
ਓਕੇ ਆ।
ਹਾਂ,
ਪਾਵਾਂਗੇ ਸਵੇਰੇ ਗੇੜਾ ਜੀ, ਬਾਬੇ ਦਾ ਨਾਂ ਲੈ ਕੇ ਅਰਦਾਸ ਕਰਾਉਣੀ ਆ ਗੁਰਦੁਆਰੇ ਸਵੇਰੇ, ਦੇਗ ਕਰਾਵਾਂਗੇ, ਦੇਖ ਕਰਾ ਦੇਣੀ ਆ ਬਾਬਾ।
ਲੈ ਕੇ ਰਸਤਾ ਨਾ।
ਧੰਨ ਧੰਨ ਲੂ ਆਪਾਂ ਫਿਰ ਦੂਜੇ ਚ।
ਹਾਂਜੀ ਹਾਂਜੀ, ਦੂਜੇ ਵਾਲੇ ਹੀ ਆਪਾਂ।
ਠੀਕ ਆ
ਪਹਿਲੇ ਦਾ ਕੀ ਕੰਮ ਆ ਹੁਣ?
ਠੀਕ ਆ ਠੀਕ ਆ। ਦੇਖ ਲਓ ਜੀ ਕੀ ਹਾਲ ਹੋਇਆ ਇਹਦਾ, ਹੱਥਾਂ ਪੈਰਾਂ ਦਾ ਹਾਲ ਦੇਖ ਲਓ।
ਬਾਈ ਕੰਮ ਹੀ ਇਹ ਜਿਹੇ ਮਸ਼ੀਨਾਂ ਦੇ।
ਹੋਰ ਚਲੋ ਕੋਈ ਨੀ, ਦੇਖਦੇ ਆਂ ਜੀ ਹੁਣ ਸਵੇਰੇ ਮਿਲਾਂਗੇ ਫੇਰ ਆਪਾਂ। ਸਵੇਰੇ ਕਰਕੇ ਰੈਡੀ ਐਨ ਓਕੇ ਕਰਕੇ ਫੇਰ ਲੈ ਕੇ ਚੱਲਾਂਗੇ ਆਪਾਂ। ਚੱਲਿਆ ਬਾਬਾ ਬੈਗ ਲੈ ਕੇ ਆਪਦਾ। ਚੱਲੀਏ ਬਾਬਾ?
ਹਾਂਜੀ ਹਾਂਜੀ, ਆਓ।
ਓਕੇ ਚਲ ਠੀਕ ਆ ਜੀ, ਸਤਿ ਸ੍ਰੀ ਅਕਾਲ।